ਲੁਧਿਆਣਾ ਦੇ ਗਿੱਲ ਚੌਂਕ ਤੋਂ ਫਲਾਈਓਵਰ ਤੇ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਚਲਦੇ ਚਲਦੇ ਛੋਟੇ ਹਾਥੀ ਨੂੰ ਅਚਾਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਛੋਟਾ ਹਾਥੀ ਹੈ ਸੜਕ ਤੇ ਜਾ ਰਿਹਾ ਸੀ, ਅਚਾਨਕ ਉਸ ਦੇ ਵਿੱਚ ਧੂੰਆਂ ਨਿਕਲਣ ਲੱਗਿਆ ਤਾਂ ਫਿਰ ਇੱਕ ਗੱਡੀ ਵਾਲੇ ਨੇ ਦੇਖਿਆ ਤਾਂ ਉਸਨੇ ਫਟਾਫਟ ਡਰਾਈਵਰ ਨੂੰ ਦੱਸਿਆ ਤੇ ਡਰਾਈਵਰ ਨੂੰ ਸਹੀ ਸਲਾਮਤ ਬਾਹਰ ਕਰ ਲਿਆ ਗਿਆ। ਤਾਂ ਦੇਖਦੇ ਦੇਖਦੇ ਜਿਹੜਾ ਛੋਟਾ ਹਾਥੀ ਆ ਅੱਗ ਦੀ ਲਪੇਟ ਦੇ ਵਿੱਚ ਆ ਗਿਆ। ਅੱਗ ਨੂੰ ਬੁਝਾਉਣ ਦੇ ਵਾਸਤੇ ਲੋਕਾਂ ਦੇ ਵੱਲੋਂ ਬਾਲਟੀਆਂ ਡਰੰਮਾਂ ਦੇ ਨਾਲ ਪਾਣੀ ਪਾਇਆ ਗਿਆ। ਤਾਂ ਸਭ ਤੋਂ ਪਹਿਲਾਂ ਅਸੀਂ ਲੋਕਾਂ ਦਾ ਬਿਆਨ ਸੁਣਦੇ ਹਾਂ, ਉਸ ਤੋਂ ਬਾਅਦ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕੀ ਕਿਹਾ ਉਹ ਵੀ ਸੁਣਾਂਗੇ। ਸਭ ਤੋਂ ਪਹਿਲਾਂ ਸਥਾਨਕ ਲੋਕਾਂ ਦੀ ਗੱਲ ਸੁਣਦੇ ਹਾਂ।
ਭਾਜੀ, ਕੀ ਨਾਮ ਆ?
ਮੇਰਾ ਮੰਗਲ ਸਿੰਘ।
ਕੀ ਹੋਇਆ ਕੀ ਹੈ ਜੀ?
ਗੱਡੀ ਦੇ ਤਾਰਾਂ ਸਵਾਰ ਕਰ ਗਈ ਆ,
ਮਾਈਕ ਫੜੋ।
ਤਾਰਾਂ ਸਵਾਰ ਕਰ ਗਈ ਆ, ਧੂੰਆਂ ਨਿਕਲਣ ਲੱਗਾ। ਡਰਾਈਵਰ ਨੂੰ ਮੈਂ ਬੇਟੀ ਰੋਟੀ ਹਸਪਤਾਲ ਰੋਟੀ ਲੈ ਕੇ ਜਾ ਰਿਹਾ ਸੀ। ਉਹ ਮੇਰੀ ਗੱਡੀ ਖੜੀ ਆ, ਬੇਟੀ ਖੜੀ ਆ। ਮੈਂ ਬਾਈ ਨੂੰ ਬਾਹਰ ਕੱਢਿਆ, ਅੱਗ ਬੁਝਾਇਆ, ਅੱਗ ਲੱਗ ਗਈ ਟਾਇਰਾਂ ਨੂੰ। ਇੱਕਦਮ ਧੂੰਆਂ ਨਿਕਲ ਗਿਆ, ਅੱਗ ਫੜ ਲਈ। ਅੱਧਾ ਘੰਟਾ ਹੋ ਗਿਆ, ਮੈਂ ਵੀ ਗੇਟ ਵਾਲੇ ਨੂੰ ਫੋਨ ਕੀਤਾ ਨੂੰ, ਅੰਦਰ ਗੱਡੀ ਪਾਣੀ ਲੱਗ ਰਹੀ ਪਹੁੰਚੀ।
ਹਾਂ, ਕੀ ਲੱਗਦਾ ਨੇੜੇ ਹੀ ਫਾਇਰ ਬ੍ਰਿਗੇਡ ਸਟੇਸ਼ਨ ਹੈਗਾ?
ਸਿਰਫ 5 ਬੰਦਾ ਰਾਣੀ ਹੈਗਾ, 6 ਗੱਡੀਆਂ ਖੜੀਆਂ ਨੇ, ਇੱਕ ਵੀ ਗੱਡੀ ਹੱਥ ਨਹੀਂ ਪਹੁੰਚੀ।
ਹਾਂ, ਹਾਂ, ਕੀ ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਸੀ ਜਿਵੇਂ ਟ੍ਰੈਫਿਕ ਚੱਲ ਰਹੀ ਹੈ?
ਹਾਦਸਾ ਜੀ, ਜੇ ਟੈਂਕੀ ਜੇ ਇਹ ਡੀਜ਼ਲ ਵਾਲੀ ਗੱਡੀ ਆ, ਜੇ ਗੈਸ ਵਾਲੀ ਗੱਡੀ ਹੁੰਦੀ ਪਟਾਕਾ ਪੈਣਾ ਸੀ, ਪਰ ਇਹ ਗੱਡੀਆਂ ਜਾਣਾ ਜਾਣੀ ਸੀ, ਜਾਨ ਬਹੁਤ ਜਾਣੀ ਸੀ ਜੀ।
ਹਾਂ, ਹਾਂ, ਕਿੰਨੇ ਕੁ ਬੰਦੇ ਸੀ ਵਿੱਚ ਇਹਦੇ?
ਖਾਲੀ ਇੱਕ ਡਰਾਈਵਰ ਸੀਗਾ ਜੀ, ਗੱਡੀ ਖਾਲੀ ਕਰਕੇ ਆ ਰਿਹਾ, ਇੱਕੋ ਹੀ ਬੰਦਾ ਸੀਗਾ ਜੀ, ਬੰਦਾ ਬਚਾ ਲਿਆ ਜੀ ਮੈਂ,
ਹਾਂ, ਪੁਲਿਸ ਵਾਲੇ ਕਹਿ ਰਹੇ ਦੋ ਜਾਣੇ ਸੀਗੇ, ਇੱਕ। ਅੱਛਾ ਜੀ, ਬਚ ਗਿਆ ਬੰਦਾ? ਕੋਈ ਆਲੇ ਦੁਆਲੇ ਕੋਈ ਹੋਰ ਨੁਕਸਾਨ?
ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਸਿਰਫ ਗੱਡੀ ਦਾ ਨੁਕਸਾਨ ਹੋਇਆ, ਉਹ ਬੰਦਾ ਖੜਾ ਉਹਦਾ ਨੁਕਸਾਨ।
ਕਿੱਦਾਂ ਲੱਗੀ, ਕਿੱਦਾਂ ਅੱਗ, ਕੁਝ ਪਤਾ ਲੱਗ ਪਾਇਆ?
ਆਹ ਡਰੰਮ ਭਰ ਭਰ ਕੇ ਅਸੀਂ ਲੈ ਕੇ ਆਏ, ਬਾਲਟੀਆਂ ਭਰ ਭਰ ਕੇ, ਤਾਂ ਜਾ ਕੇ ਸ਼ਾਰਟ ਸਰਕਟ ਹੀ ਬੰਦਾ ਚਲਾ ਰਿਹਾ ਆਂਦੇ ਇੰਜਨ ਦੇ ਥੱਲੇ ਅੱਗ ਲੱਗੀ,
ਕਿਵੇਂ ਲੱਗੀ ਕਿ?
ਵੱਡੇ ਵੀਰੇ, ਜੇ ਮੈਂ ਨਾ ਆਂਦਾ, ਟੱਬ ਭਰ ਕੇ ਲੈ ਆਵਾਂ,
ਲੋਕਾਂ ਨੇ ਰੋਕਿਆ। ਹਾਂ, ਤਿੰਨ ਚਾਰ ਵਾਰੀ
ਹਾਂ,
ਠੀਕ ਹੈ।
ਗੱਡੀਆਂ ਭਰ ਕੇ ਲਿਆਇਆ।
ਮੈਂ ਹਲੇ ਅੱਡਾ ਲਾਇਆ ਪ੍ਰਤਾਪ ਚੌਂਕ ਦੇ ਵਿੱਚ, ਪ੍ਰਤਾਪ ਨਿਊਟਰੀ ਕੁਲਚੇ ਦਾ ਅੱਡਾ ਮੇਰਾ।
ਕੀ ਲੱਗਦਾ ਅੱਗ ਹਜੇ ਵੀ ਪਹੁੰਚ ਨਹੀਂ
ਤੇ
ਕੋਈ
ਰਹੀ ਥੱਲੇ ਲੱਗੀ ਹੈ?
ਵੀਰੇ, ਮੈਂ ਲੈਣ ਚੱਲਾਂ, ਦੁਬਾਰਾ ਪਾਣੀ ਲੈਣ ਚੱਲਾਂ ਵਾਂ।
ਬੁੱਝੂਗੀ ਕਿਵੇਂ ਬਈ?
ਜਿਹੜਾ ਇਨਸਾਨ ਇਨਸਾਨੀਅਤ ਭੁੱਲ ਗਿਆ ਵੀਰੇ, ਉਹ ਇਨਸਾਨ ਕਾਹਦਾ?
ਇਹ ਲੱਗੀ ਕਿੱਦਾਂ, ਕੁਝ ਪਤਾ ਨਹੀਂ ਲੱਗ ਪਾਇਆ ਜੀ।
ਵੀਰੇ, ਮੈਂ ਜਦੋਂ ਦੇਖਿਆ ਨਾ ਉਹ ਪੁਲ ਦੇ ਥੱਲੋਂ, ਤੇ
ਹਾਂ,
ਉਹਦਾ ਉਦੋਂ ਹੀ ਆ ਦੁਕਾਨ ਵੀ ਨਹੀਂ ਗਈ।
ਉਦੋਂ ਅੱਗ ਲੱਗੀ ਹੋਈ ਸੀ। ਮੈਂ 1 ਮਿੰਟ ਨਹੀਂ ਲਾਇਆ, ਮੈਂ ਫਟਾਫਟ ਟੱਬ ਭਰ ਕੇ ਲੈ ਆਵਾਂ ਵੱਡੇ ਬਾਈ।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਜਾਨੀ ਨੁਕਸਾਨ ਤੋਂ ਬਚਾਅ ਰਹਿ ਗਿਆ, ਉਹਨਾਂ ਨੂੰ ਸੂਚਨਾ ਮਿਲੀ ਤਾਂ ਮੌਕੇ ਤੇ ਪਹੁੰਚੇ ਹਾਂ।
ਆਹੋ, ਕਿਹੜੀ ਜਗ੍ਹਾ, ਕੀ ਹੋਇਆ ਕੀ ਹੈ?
ਉਹਨੇ ਭਾਜੀ ਇਹ ਗਿੱਲ ਚੌਂਕ ਹੋਇਆ ਜੀ, ਗਿੱਲ ਚੌਂਕ ਪੁਲ ਦੇ ਉੱਪਰ ਜੀ।
ਕੀ ਹੋਇਆ ਕੀ ਹੈ?
ਇਹ ਆਟੋ ਨੂੰ, ਛੋਟੇ ਹਾਥੀ ਨੂੰ ਅੱਗ ਲੱਗੀ ਹੈ ਜੀ।
ਇਹ ਕਿੱਦਾਂ ਲੱਗੀ, ਪਤਾ ਲੱਗਿਆ ਕੁਝ?
ਨਹੀਂ ਜੀ, ਅਸੀਂ ਹੁਣ ਅਸੀਂ ਵੀ ਹੁਣੇ ਆਏ ਜੀ।
ਕਿੰਨੇ ਕੁ ਬੰਦੇ ਵਿੱਚ ਸੀਗੇ?
ਦੋ ਬੰਦੇ ਜੀ ਬਚ ਗਏ ਜੀ, ਬਚ।
ਬਚ ਗਏ? ਅੱਗ ਬੁਝਾਉਣ ਦੇ ਯਤਨ ਜਾਰੀ ਆ।
ਹਾਂਜੀ, ਅੱਗ ਬੁਝਾ ਦਿੱਤੀ ਜੀ। ਹਾਂ, ਹੁਣ ਅੱਗ ਬੁਝਾ ਦਿੱਤੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ ਨਹੀਂ, ਕੋਈ ਨਹੀਂ ਹੋਇਆ ਜੀ, ਕੋਈ ਨਹੀਂ। ਬਸ ਬਸ ਯਾਰ।
ਖੈਰ ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਬਚਾਅ ਰਹਿ ਗਿਆ, ਪਰ ਜੇਕਰ ਮਾਲੀ ਨੁਕਸਾਨ ਦੀ ਗੱਲ ਕਰੀਏ ਤਾਂ ਛੋਟਾ ਹਾਥੀ ਸੜ ਕੇ ਸੁਆਹ ਹੋ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।